ਬਰਨਾਲਾ ਦੇ ਐਸਐਸਪੀ ਦਫ਼ਤਰ ਅੱਗੇ ਵੱਡੇ ਇਕੱਠ ਕਰਨ ਤੋਂ ਬਾਅਦ ਵੀ ਜਦ ਪੁਲਿਸ ਨੇ ਕਬੱਡੀ ਖਿਡਾਰੀਆਂ ਤੇ ਦਰਜ ਹੋਏ ਮੁਕੱਦਮੇ ਨੂੰ ਖਾਰਜ ਕਰਨ ਸੰਬੰਧੀ ਲੋਕਾਂ ਦੀ ਗੱਲ ਨਾ ਸੁਣੀ ਤਾਂ ਲੋਕਾਂ ਨੇ ਵੱਡੇ ਸੰਘਰਸ਼ ਦਾ ਐਲਾਨ ਕਰ ਦਿੱਤਾ। ਇਸ ਮਾਮਲੇ ਵਿੱਚ ਇੱਕ ਸੰਘਰਸ਼ ਕਮੇਟੀ ਦਾ ਗਠਨ ਕਰਦੇ ਹੋਏ ਲੋਕਾਂ ਨੇ ਐਲਾਨ ਕੀਤਾ ਕਿ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਬਰਨਾਲਾ ਦੇ ਐਸਐਸਪੀ ਦਫ਼ਤਰ ਅੱਗੇ ਪੱਕਾ ਮੋਰਚਾ ਸ਼ੁਰੂ ਕੀਤਾ ਜਾਵੇਗਾ। ਜ਼ਿਕਰਯੋਗ ਹੈ ਕਿ ਕਰੀਬ ਦੋ ਮਹੀਨੇ ਪਹਿਲਾਂ ਬਰਨਾਲਾ ਵਿਖੇ ਕਬੱਡੀ ਖਿਡਾਰੀਆਂ ਦੇ ਇੱਕ ਢਾਬਾ ਮਾਲਕ ਨਾਲ ਹੋਏ ਝਗੜੇ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪੁੱਜੀ ਪੁਲਿਸ ਪਾਰਟੀ ਦੇ ਇੱਕ ਮੁਲਾਜ਼ਮ ਦੀ ਅਚਾਨਕ ਮੌਤ ਹੋ ਗਈ ਸੀ। ਪੁਲਿਸ ਮੁਲਾਜ਼ਮ ਦੀ ਮੌਤ ਤੋਂ ਬਾਅਦ ਬਰਨਾਲਾ ਪੁਲਿਸ ਨੇ ਚਾਰ ਅੰਤਰਰਾਸ਼ਟਰੀ ਕਬੱਡੀ ਖਿਡਾਰੀਆਂ ਤੇ ਕਤਲ ਦਾ ਮੁਕੱਦਮਾ ਦਰਜ ਕਰ ਦਿੱਤਾ, ਪਰੰਤੂ ਲੋਕਾਂ ਦੇ ਇਹ ਕਤਲ ਦੇ ਮੁਕੱਦਮੇ ਦੀ ਕਹਾਣੀ ਹਜ਼ਮ ਨਹੀਂ ਹੋ ਰਹੀ। ਲੋਕ ਸ਼ੁਰੂ ਤੋਂ ਇਹ ਮੰਗ ਕਰ ਰਹੇ ਹਨ ਕਿ ਇਸ ਸਾਰੇ ਮਾਮਲੇ ਦੀ ਮੁੜ ਪੜਤਾਲ ਕੀਤੀ ਜਾਵੇ ਅਤੇ ਕਬੱਡੀ ਖਿਡਾਰੀਆਂ ਨੂੰ ਬਣਦਾ ਇਨਸਾਫ ਦਿੱਤਾ ਜਾਵੇ, ਪਰੰਤੂ ਬਰਨਾਲਾ ਪੁਲਿਸ ਨੇ ਲੋਕਾਂ ਦੀ ਗੱਲ ਨਹੀਂ ਸੁਣੀ। ਇਸ ਮਾਮਲੇ ਦੀ ਅਗਵਾਈ ਕਰ ਰਹੇ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਅਗਲੇ ਸੰਘਰਸ਼ ਸੰਬੰਧੀ ਗੱਲਬਾਤ ਕਰਦੇ ਹੋਏ ਕਿਹਾ ਕਿ।
ਮੈਂ ਮਨਜੀਤ ਸਿੰਘ ਧਨੇਰ, ਸੂਬਾ ਕਾਰਜਕਾਰੀ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਅੱਜ ਬਰਨਾਲੇ ਦੇ ਇਸ ਐਸਐਸਪੀ ਦਫ਼ਤਰ ਦੇ ਸਾਹਮਣੇ ਜਿਹੜਾ ਉਹ ਚਾਰ ਕਬੱਡੀ ਖਿਡਾਰੀਆਂ ਤੇ ਝੂਠਾ ਕਤਲ ਦਾ ਮੁਕੱਦਮਾ ਪਾ ਕੇ ਤੇ ਝੂਠਾ ਤਿੰਨ ਸੌ ਸੱਤ ਦਾ ਮੁਕੱਦਮਾ ਪਾ ਕੇ ਜਿਹੜਾ ਪੰਮਾ ਸਿੰਘ ਠੀਕਰੀਵਾਲ ਨੂੰ ਐਨਕਾਊਂਟਰ ਕਰਨ ਜਾ ਰਹੀ ਸੀ ਪੁਲਿਸ, ਉਹ ਬਚ ਗਿਆ। ਉਹਦੇ ਤੇ ਅੱਜ ਸਾਰੀ ਅਸਲੀਅਤ ਸੁਣੀ ਹੈ। ਅਸੀਂ ਪਹਿਲਾਂ ਵੀ ਪੜਤਾਲੀ ਸੀ। ਸੁਣਨ ਤੋਂ ਬਾਅਦ ਅਸੀਂ ਇਹ ਫੈਸਲਾ ਕਰ ਲਿਆ ਬਈ ਅੱਜ ਕਮੇਟੀ ਦੀ ਸਥਾਪਨਾ ਕਰਤੀ। ਅੱਜ ਕਮੇਟੀ ਬਣਾ ਕੇ ਸੰਘਰਸ਼ ਕਮੇਟੀ ਜਿਹੜੀ ਇੱਥੇ ਇਨਸਾਫ ਲੈਣ ਲਈ, ਉਹਦਾ ਅਗਲਾ ਜਿਹੜਾ ਸਾਡਾ ਸੱਦਾ ਇੱਕ ਤਰੀਕ ਨੂੰ ਇੱਥੇ ਦਸ ਹਜ਼ਾਰਾਂ ਦਾ ਇਕੱਠ ਕਰਾਂਗੇ ਫੇਰ। ਪਰ ਅਫਸੋਸ ਇਸ ਗੱਲ ਦਾ ਵੀ ਐਸਐਸਪੀ ਬਰਨਾਲਾ ਅੱਜ ਵੀ ਸਾਡੀ ਗੱਲ ਸੁਣਨ ਨਹੀਂ ਆਇਆ, ਜਦੋਂ ਉਹਦੇ ਕੋਲ ਮੰਗ ਪੱਤਰ ਗਿਆ ਹੋਇਆ। ਇਸ ਗੱਲ 'ਚ ਉਹ ਮੰਨਿਆ ਹੋਇਆ ਵੀ ਇਹ ਸਾਰਾ ਕੁਝ ਝੂਠਾ ਕਰਿਆ ਸੀ, ਇਹ ਨੌਜਵਾਨਾਂ ਤੇ ਝੂਠਾ ਕਤਲ ਦਾ ਪਰਚਾ ਦਰਜ ਕੀਤਾ। ਤੇ ਇਹਦੇ ਨਾਲ ਹੀ ਜਿਹੜਾ ਮਹਿਲ ਕਲਾਂ ਤੋਂ ਭਾਵੇਂ ਉਹ ਤੇ ਮੁੱਢ 'ਚ ਉਹਦੀਆਂ ਤਾਕਤਾਂ ਜਿਹੜੀਆਂ ਆਦਤਾਂ ਸੀ ਜਵਾਨੀ ਵੇਲੇ ਖਰਾਬ ਹੋਈਆਂ ਸੀ, ਮੁੰਡਾ ਬਿੱਟੂ ਬਿੱਟੂ ਆ ਕਾਰਖਾਨੇ ਵਾਲਾ ਕਹਿੰਦੇ ਆ, ਉਹਦੇ ਤੇ ਵੀ ਪੁਲਿਸ ਨੇ ਚਿੱਟੇ ਦਾ ਕੇਸ ਪਾਇਆ। ਘਰ ਮਤਲਬ ਘਰੋਂ ਸੱਦ ਕੇ ਬਰਨਾਲੇ ਮਿਲਣੇ ਵਾਸਤੇ ਇੱਥੋਂ ਮਤਲਬ ਧਨੌਲੇ ਥਾਣੇਦਾਰ ਫੜਦਾ ਤੇ ਚਿੱਟਾ ਪਾਉਂਦਾ। ਚਿੱਟਾ ਪਾਉਣ ਤੋਂ ਪਹਿਲਾਂ ਦਸ ਲੱਖ ਰੁਪਏ ਦੀ ਮੰਗ ਕਰਦਾ ਉਹ। ਅੱਜ ਉਹ ਸਾਰਾ ਕੁਝ ਜਿਹੜੀ ਬਰਨਾਲੇ ਪੁਲਿਸ ਦੀ ਅਸਲੀਅਤ ਹੈ ਉਹ ਅਸੀਂ ਅੱਖੀਂ ਵੀ ਦੇਖ ਲਈ ਤੇ ਕੰਨੀ ਵੀ ਸੁਣ ਲਈ। ਇਹਦੇ ਕਰਕੇ ਸਾਡੀ ਜਿਹੜੀ ਜਥੇਬੰਦ ਤਾਕਤ ਹੈ, ਅਸੀਂ ਅੱਜ ਫੈਸਲਾ ਕੀਤਾ ਵੀ ਉਹਨੂੰ ਜਰਬਾਂ ਦੇਵਾਂਗੇ। ਅਸੀਂ ਕੱਲ੍ਹ ਤੋਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਨਸ਼ੇ ਦੇ ਖਿਲਾਫ ਤੇ ਪੁਲਿਸ ਵਧੀਕੀਆਂ ਦੇ ਖਿਲਾਫ। ਇੱਕ ਤਰੀਕ ਨੂੰ ਅਸੀਂ ਫੇਰ ਬਰਨਾਲੇ ਦੀ ਧਰਤੀ ਤੇ ਵੱਡੀ ਰੈਲੀ ਕਰਾਂਗੇ ਤੇ ਅਗਲਾ ਐਕਸ਼ਨ ਪ੍ਰੋਗਰਾਮ ਜਿਹੜਾ ਹੋਊਗਾ ਉਹ ਬਰਨਾਲੇ ਦੀ ਧਰਤੀ ਤੋਂ ਦਿੱਤਾ ਜਾਊਗਾ।
ਇਸ ਤੋਂ ਬਾਅਦ ਅਸੀਂ ਅੱਜ ਤੋਂ ਬਾਅਦ ਹੀ ਹੁਣੇ ਧਨੇਰ ਸਾਹਿਬ ਨਾਲ ਹੀ ਅ, ਪ੍ਰੋਗਰਾਮ ਬਣਿਆ। ਕੱਲ੍ਹ ਕੁਝ ਪਿੰਡਾਂ ਵਿੱਚ ਜਾਵਾਂਗੇ ਅਸੀਂ ਤੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰਤੀ ਤਾਂ ਅਸੀਂ ਪਹਿਲਾਂ ਹੀ ਕੋਸ਼ਿਸ਼ ਕਰ ਰਹੇ ਹਾਂ, ਪਰ ਆਹ ਜਿਹੜਾ ਮਸਲਾ ਨਵਾਂ ਖੜਾ ਹੋਇਆ ਹੈ, ਇਹਦੇ ਵਿੱਚ ਵੱਧ ਤੋਂ ਵੱਧ ਇਕੱਠ ਕਰਨ ਵਾਸਤੇ ਅ, ਕਮੇਟੀਆਂ ਲੋਕਾਂ ਦੇ ਪ- ਪਿੰਡਾਂ ਦੇ ਵਿੱਚ ਕੁਝ ਬਣਾ ਕੇ ਜਾਂ ਜਿੱਥੇ ਜਿੱਥੇ ਜਾਵਾਂਗੇ ਉਹਨਾਂ ਦੀ ਡਿਊਟੀ ਲਾਵਾਂਗੇ, ਤਾਂ ਕਿ ਉਸ ਦਿਨ ਜਿਹੜਾ ਹੈਗਾ ਇੱਕ ਤਰੀਕ ਨੂੰ ਵੱਧ ਤੋਂ ਵੱਧ ਲੋਕ ਜਿਹੜੇ ਹੈਗੇ ਆ ਉਹ ਇੱਥੇ ਇਕੱਠੇ ਹੋ ਸਕਣ। ਔਰ ਅਸੀਂ ਕੋਸ਼ਿਸ਼ ਕਰਾਂਗੇ ਜਿੰਨੇ ਪਿੰਡ ਨਿਕਲੇ ਜਾਂ ਜਿੰਨੇ ਕਾਫਲੇ ਦੇ ਰੂਪ ਵਿੱਚ ਇੱਕ ਅ, ਇਹਨਾਂ ਪਿੰਡਾਂ ਦੇ ਵਿੱਚ ਇੱਕ ਜਾਗਰਤੀ ਦਾ ਇੱਕ ਮਾਰਚ ਕੱਢਾਂਗੇ ਅਸੀਂ ਉਸ ਤੋਂ ਪਹਿਲਾਂ ਪਹਿਲਾਂ ਦੋ ਦਿਨਾਂ ਵਾਸਤੇ, ਤਾਂ ਕਿ ਲੋਕਾਂ ਨੂੰ ਇੱਕ ਸੁਨੇਹਾ ਚਲਾ ਜਾਵੇ ਕਿ ਜਿਹੜਾ ਅ, ਇਸ ਟਾਈਮ ਜਿਹੜਾ ਜਾਗਣਾ ਬਹੁਤ ਜ਼ਰੂਰੀ ਹੈ ਤੇ ਜਿੰਨਾ ਚਿਰ ਪਿੰਡਾਂ ਦੇ ਲੋਕ ਜਾ ਕੇ ਨਾਲ ਨਹੀਂ ਤੁਰਨਗੇ, ਓਨਾ ਚਿਰ ਜਿਹੜੀ ਇਹ ਮੁਹਿੰਮ ਹੈ ਆਉਣ ਵਾਲੇ ਸਮੇਂ ਵਿੱਚ ਉਵੇਂ ਸਫਲ ਨਹੀਂ ਹੋ ਸਕਦੀ। ਹਮੇਸ਼ਾ ਕਿਸਾਨ ਦਾ, ਪੇਂਡੂ ਭਾਈਚਾਰੇ ਦਾ ਜਿਹੜਾ ਸਾਥ ਹੈ, ਉਹਦੀ ਬਹੁਤ ਵੱਡੀ ਲੋੜ ਹੁੰਦੀ ਹੈ। ਤੋਂ ਆਉਣ ਵਾਲੇ ਦਿਨ ਜਿਹੜੇ ਹੈਗੇ, ਇੱਕ ਤਰੀਕ ਤੋਂ ਪਹਿਲਾਂ ਪਿੰਡਾਂ ਵਿੱਚ ਸੁਨੇਹਾ ਲਾਉਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ।
ਦਰਅਸਲ ਮੈਨੂੰ ਲੱਗਦਾ ਵੀ ਜਿਹੜੀ ਮੈਂ ਆਪਣੇ ਨਜ਼ਰੀਏ ਤੋਂ ਦੇਖਾਂ ਤਾਂ ਮੈਨੂੰ ਇਹ ਲੱਗਦਾ ਕਿ ਜਿਵੇਂ ਸਮੇਂ-ਸਮੇਂ ਦੀਆਂ ਹਕੂਮਤਾਂ ਕਰਦੀਆਂ ਹੀ ਆਈਆਂ ਨੇ ਕਿ ਵੀ ਉਹਨਾਂ ਦੇ ਕੱਦ ਬੁੱਤ ਤੋਂ ਉੱਪਰ ਜੇ ਕੋਈ ਯੂਥ ਕੰਮ ਕਰਦੀ ਹੈ ਤਾਂ ਜਾਂ ਉਹਨਾਂ ਨੂੰ ਲੱਗਦਾ ਵੀ ਕਿਸੇ ਵੀ ਫੀਲਡ ਦੇ ਵਿੱਚ ਇਹ ਮੱਲਾਂ ਮਾਰ ਸਕਦੇ ਨੇ। ਆਪਾਂ ਦੇਖ ਹੀ ਸਕਦੇ ਹਾਂ ਕਿ ਪਿਛਲੇ ਸਮੇਂ 'ਚ ਜਦੋਂ ਮੌਜੂਦਾ ਸਰਕਾਰ ਆਈ ਆ ਹੋਂਦ ਦੇ ਵਿੱਚ, ਲਗਾਤਾਰ ਕਬੱਡੀ ਦੇ ਖਿਡਾਰੀ ਇਹ ਸ਼ਿਕਾਰ ਹੋ ਰਹੇ ਨੇ ਜਾਂ ਆਮ ਯੂਥ ਦੀ ਗੱਲ ਕਰੀਏ, ਝੂਠੇ ਐਨਕਾਊਂਟਰ ਬਣਾਏ ਜਾ ਰਹੇ ਨੇ ਇਹਨਾਂ ਦੀ, ਔਰ ਹਰੇਕ ਐਨਕਾਊਂਟਰ ਦੀ ਇੱਕੋ ਹੀ ਸਟੋਰੀ ਹੁੰਦੀ ਆ।